ਪਾਵਕ ਪਰਗਾਸ ਭਏ ਵਿਰਲੇ ਅਚਲ ਹੈ। ਆਰਸੀ ਗੁਰਸਿੱਖ ਸਭ ਹੀ ਕਹਾਵੈ, ਪਾਵਕ ਪਰਗਾਸ ਭਏ ਵਿਰਲੇ ਅਚਲ ਹੈ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਪਤਿਤ ਪਾਵਨ ਭਗਤ ਵਛਲ, ਜਹਰਾ ਜਹੂਰ ਹਾਜ਼ਰਾ ਹਜੂਰ ਜੁਗੋ ਜੁਗ ਅਟਲ। ਰਾਜਾਨ ਰਾਜ ਭਾਨਾਨ ਭਾਣ, ਦੇਵਾਨ ਦੇਵ ਉਪਮਾ ਮਹਾਨ, ਦੀਨ ਦੁਨੀ ਦੇ ਮਾਲਕ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਅਸੀਂ ਸਾਰੇ ਹੀ ਆਪਣੇ ਮਿਲੇ ਹੋਏ ਸਮੇਂ ਨੂੰ, ਮਿਲੇ ਹੋਏ ਸਵਾਸਾਂ ਨੂੰ ਸਫਲੇ ਬਣਾ ਰਹੇ ਹਾਂ। ਸਤਿਗੁਰੂ ਜੀ ਨੇ ਅਪਾਰ ਕਿਰਪਾ ਕੀਤੀ। ਕੁਝ ਦਿਨ ਪਹਿਲਾਂ ਸਤਿਗੁਰੂ ਜੀ ਦੀ ਅਗਾਧ ਬੋਧ ਬਾਣੀ ਦੇ ਸ੍ਰੀ ਸਹਿਜ ਪਾਠ ਪਰ ਆਰੰਭ ਹੋਏ ਸਨ। ਗੁਰੂ ਸਾਹਿਬ ਜੀ ਨੇ ਮਹਾਨ ਮਹਾਨ ਕਿਰਪਾ ਕੀਤੀ ਹੈ। ਗੁਰਬਾਣੀ ਆਦਿ ਤੋਂ ਮੱਧ, ਮੱਧ ਤੋਂ ਅੰਤ ਤੀਕ ਨਿਰਵਿਘਨਤਾ ਸਹਿਤ ਸੰਪੂਰਨ ਭੋਗ ਪਾਏ ਗਏ। ਉਪਰੰਤ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਸੁੰਦਰ ਦੀਵਾਨ ਸਜੇ। ਸਜੇ ਹੋਏ ਦੀਵਾਨਾਂ ਦੇ ਵਿੱਚ ਅਤੀ ਸਤਿਕਾਰਯੋਗ ਬਾਬਾ ਮੰਗਤ ਸਿੰਘ ਜੀ ਝਾੜ ਸਾਹਿਬ ਵਾਲੇ, ਜਿਨ੍ਹਾਂ ਤੇ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਕਿਰਪਾ, ਆਪ ਸੰਗਤਾਂ ਨੂੰ ਗੁਰ ਇਤਿਹਾਸ ਰਾਹੀਂ ਸਤਿਗੁਰੂ ਜੀ ਦੇ ਚਰਨਾਂ ਦੇ ਨਾਲ ਜੋੜ ਰਹੇ ਸਨ। ਉਥੇ ਹੀ ਅਤੀ ਸਤਿਕਾਰਯੋਗ ਸ਼੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਸੇਵਕ ਪਰਿਵਾਰ ਨੇ ਬੜੇ ਪ੍ਰੇਮ ਸਹਿਤ ਬਾਬਾ ਜੀ ਨੂੰ ਬੇਨਤੀ ਕੀਤੀ ਸੀ। ਸੋ ਮਹਾਂਪੁਰਖ ਵੀ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਕਰਕੇ ਸੰਗਤਾਂ ਨੂੰ ਦਰਸ਼ਨ ਬਖਸ਼ਿਸ਼ ਅਤੇ ਸੰਗਤਾਂ ਦੇ ਦਰਸ਼ਨ ਕਰਕੇ ਗਏ ਨੇ। ਆਓ ਕੁਝ ਕੁ ਸਮੇਂ ਦੇ ਲਈ ਅਸੀਂ ਰਲ ਕੇ ਸਤਿਗੁਰੂ ਜੀ ਦੇ ਚਰਨਾਂ 'ਚ ਵਿਚਾਰ ਕਰੀਏ। ਆਰੰਭਤਾ ਸਮੇਂ ਸਾਰੀ ਸੰਗਤ ਹਾਜ਼ਰੀ ਲਵਾਓ, ਪ੍ਰੇਮ ਸਹਿਤ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਆਏ ਸਨ। ਜਿਸ ਵੇਲੇ ਆਏ, ਪਰਮਾਤਮਾ ਨੇ ਵਿਧ ਬਣਾਈ। ਜਿਸ ਵੇਲੇ ਸਾਧ ਸੰਗਤ ਜੀ ਚੋਲੇ ਸਰਹਾਲੀ ਨਗਰ ਦੇ ਵਿੱਚੋਂ ਮੱਝਾਂ ਚੋਰੀ ਕੀਤੀਆਂ, ਮੈਂ ਸੰਖੇਪ ਵਿੱਚ ਵਿਚਾਰ ਕਰਕੇ ਅੱਗੇ ਆਵਾਂ। ਉੱਥੇ ਬਾਬਾ ਅਦਲੀ ਜੀ ਦੀ ਸੰਗਤ ਵਿੱਚ ਗਏ। ਜਦੋਂ ਆਪ ਚੋਲਾ ਸਾਹਿਬ ਜਾਵੋਗੇ ਨਾ, ਉੱਥੇ ਬਾਬਾ ਅਦਲੀ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਬਾਬਾ ਅਦਲੀ ਜੀ ਦੇ ਚਰਨਾਂ ਦੇ ਵਿੱਚ ਗਏ ਤੇ ਉਸ ਵੇਲੇ ਬੇਨਤੀ ਕਰਦੇ ਨੇ ਕਿ ਪਿੰਡ ਵਾਲੇ ਮੇਰੇ ਮਗਰ ਲੱਗੇ, ਕਿਰਪਾ ਕਰਕੇ ਮੈਨੂੰ ਬਚਾ ਲਵੋ। ਤਾਂ ਉਸ ਵੇਲੇ ਸਾਧ ਸੰਗਤ ਜੀ ਬਾਬਾ ਅਦਲੀ ਜੀ ਖੁਦ ਜੁੜੇ ਹੋਏ ਸਨ ਤੇ ਜਿਸ ਵੇਲੇ ਉਹਨਾਂ ਨੇ ਕਿਹਾ, ਭਾਈ ਜੇ ਬਚਣਾ ਨਾ ਤੇ ਹੱਥ ਵਿੱਚ ਮਾਲਾ ਲੈ, ਸਿਮਰਨ ਕਰਨਾ ਸ਼ੁਰੂ ਕਰ। ਜਿਸ ਵੇਲੇ ਸਿਮਰਨ ਕਰਨਾ ਸ਼ੁਰੂ ਕੀਤਾ, ਫਿਰ ਇਹੋ ਜਿਹੀ ਪਰਮਾਤਮਾ ਦੀ ਕਿਰਪਾ ਹੋਈ, ਨਗਰ ਵਾਲਿਆਂ ਤੋਂ ਤੇ ਬਚ ਗਏ, ਪਰ ਬਾਬਾ ਅਦਲੀ ਜੀ ਨੂੰ ਬੇਨਤੀ ਕਰਨ ਲੱਗੇ, ਬਾਬਾ ਜੀ ਕਿਰਪਾ ਕਰੋ, ਹੁਣ ਮੈਨੂੰ ਆਪਣਾ ਸਿੱਖ ਬਣਾ ਲਵੋ, ਮੈਨੂੰ ਆਪਣਾ ਚੇਲਾ ਬਣਾ ਲਵੋ। ਤੇ ਬਾਬਾ ਅਦਲੀ ਜੀ ਕਹਿਣ ਲੱਗੇ, ਭਾਈ ਜੇ ਸਿੱਖ ਬਣਨਾ ਨਾ, ਫਿਰ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਜਾਣਾ ਪਵੇਗਾ। ਬਾਬਾ ਅਦਲੀ ਜੀ ਦੇ ਨਾਲ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਆਏ, ਭਾਵਨਾ ਦੇ ਨਾਲ ਸੇਵਾ ਕੀਤੀ। ਜਿਸ ਵੇਲੇ ਸੋਲਾਂ ਸੌ ਛੇ ਈਸਵੀ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਲਾਹੌਰ ਦੀ ਧਰਤੀ ਤੇ ਸ਼ਹੀਦ ਕੀਤਾ ਜਾਂਦਾ, ਉਸ ਸਮੇਂ ਤੋਂ ਬਾਅਦ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬਾਬਾ ਬਿਧੀ ਚੰਦ ਸਾਹਿਬ ਜੀ ਸੇਵਾ ਨਿਭਾਉਣ ਲੱਗੇ। ਸਤਿਗੁਰੂ ਜੀ ਨੇ ਚਾਰ ਜੰਗਾਂ ਲੜੀਆਂ ਤੇ ਚੌਵਾਂ ਦੇ ਵਿੱਚ ਹੀ ਪ੍ਰਮੁੱਖ ਜਰਨੈਲਾਂ ਦੇ ਵਿੱਚ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਨਾਮ ਆਉਂਦਾ। ਜਿਸ ਵੇਲੇ ਜੰਗ ਦੇ ਮੈਦਾਨ ਦੇ ਵਿੱਚ ਉਤਰਦੇ ਤੇ ਸਾਧ ਸੰਗਤ ਜੀ ਫਿਰ ਬੜੀ ਭਾਵਨਾ ਦੇ ਨਾਲ, ਸੂਰਬੀਰਤਾ ਦੇ ਨਾਲ ਜੂਝਦੇ। ਅਖੀਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਦੀ ਸਿਫਤ ਕਰਦੇ ਆ ਢਾਡੀ ਸਿੰਘ ਬੜੇ ਪ੍ਰੇਮ ਦੇ ਨਾਲ ਗਾਉਂਦੇ ਨੇ, ਦੋ ਤਰਵਾਰੀ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰ ਦੀ, ਇੱਕ ਅਜਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟ ਗੜ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ, ਨਾਲ ਦੁਸ਼ਟਾਂ ਕਰੇ ਤਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਉਹ ਬੰਦੀ ਛੋੜ ਪ੍ਰੀਤਮ ਜਿਸ ਵੇਲੇ ਬਾਬਾ ਬਿਧੀ ਚੰਦ ਸਾਹਿਬ ਨੂੰ ਆਪਣੀ ਮੌਜ ਵਿੱਚ ਆ ਕੇ ਕਹਿਣ ਲੱਗੇ, ਬਾਬਾ ਜੀ ਜੰਗ ਦੇ ਮੈਦਾਨ ਦੇ ਵਿੱਚ ਬਹਾਦਰੀ ਬੜੀ ਵਿਖਾਈ ਹੈ, ਆਪ ਜੀ ਦਾ ਸਿਪਾਹੀ ਦਾ ਜਿਹੜਾ ਰੂਪ ਹੈ ਨਾ ਉਹ ਬੜਾ ਹੀ ਪਿਆਰਾ ਹੈ, ਪਰ ਨਾਲ ਸੰਤ ਦਾ ਕਾਰਜ ਹੁੰਦਾ ਪ੍ਰਚਾਰ ਕਰਨਾ ਤੇ ਤੁਸੀਂ ਵੀ ਪ੍ਰਚਾਰ ਦੀ ਸੇਵਾ ਕਰੋ। ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਆਸ਼ੀਰਵਾਦ ਲੈ ਕੇ ਤੇ ਬਾਬਾ ਬਿਧੀ ਚੰਦ ਸਾਹਿਬ ਫਿਰ ਯੂਪੀ ਦੇ ਵਿੱਚ ਜਾਂਦੇ ਨੇ। ਲਖਨਊ ਦੇ ਨੇੜੇ ਸਾਧ ਨਗਰ, ਸਾਧ ਸੰਗਤ ਨਗਰ ਹੈ, ਨਗਰ ਦਾ ਨਾਮ ਹੈ ਦੇਓ ਨਗਰ। ਬਾਬਾ ਬਿਧੀ ਚੰਦ ਸਾਹਿਬ ਉਸ ਨਗਰ ਦੇ ਵਿੱਚ ਗਏ। ਉੱਥੇ ਨਾ ਇੱਕ ਫਕੀਰ ਹੁੰਦਾ ਸੀ, ਉਹਦਾ ਨਾਮ ਹੈ ਸੁੰਦਰ ਸ਼ਾਹ, ਇਤਿਹਾਸ ਵਿੱਚ ਆਇਆ।
ਜਿਸ ਵੇਲੇ ਪਤਾ ਲੱਗਦਾ ਨਾ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਸਿੱਖ ਨੂੰ ਭੇਜਿਆ, ਉਸ ਵੇਲੇ ਕੁਝ ਈਰਖਾ ਵੀ ਕਰਦਾ। ਜਿਸ ਵੇਲੇ ਈਰਖਾ ਕਰਦਾ ਤੇ ਉਸਨੇ ਨਾ ਸ਼ੇਰ ਪਾਲਿਆ ਹੋਇਆ ਸੀ। ਅੱਜ ਵੀ ਅਸੀਂ ਵੇਖਦੇ ਆਂ, ਜਦੋਂ ਸਾਧ ਸੰਗਤ ਜੀ ਤੁਸੀਂ ਦੁਬਈ ਦੇ ਸ਼ੇਖਾਂ ਵੱਲ ਵੇਖੋਗੇ ਨਾ, ਉਹਨਾਂ ਨੇ ਘਰ ਵਿੱਚ ਜਾਨਵਰ ਸ਼ੇਰ ਪਾਲੇ ਹੋਏ। ਹੁਣ ਫਕੀਰ ਨੇ ਸ਼ੇਰ ਪਾਲਿਆ ਹੋਇਆ ਸੀ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਡਰਾਉਣ ਵਾਸਤੇ ਨਾ ਸ਼ੇਰ ਦੀ ਸਵਾਰੀ ਚੜ੍ਹ ਕੇ ਆਇਆ। ਜਿਸ ਵੇਲੇ ਸ਼ੇਰ ਦੀ ਸਵਾਰੀ ਕਰਕੇ ਆ ਗਿਆ, ਜਿੰਨੀ ਸੰਗਤ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਕੋਲ ਬੈਠੀ ਹੈ, ਸਾਰੀ ਇੱਕ ਵਾਰ ਖੜੀ ਹੋ ਜਾਂਦੀ, ਤੁਰ ਪੈਂਦੀ ਹੈ। ਬਾਬਾ ਜੀ ਨੂੰ ਕਹਿਣ ਲੱਗੇ, ਤੁਸੀਂ ਸਾਈਡ ਤੇ ਚਲੇ ਜਾਵੋ, ਨਹੀਂ ਤੇ ਸ਼ੇਰ ਤੁਹਾਡਾ ਨੁਕਸਾਨ ਕਰ ਦੇਵੇਗਾ। ਤੇ ਬਾਬਾ ਬਿਧੀ ਚੰਦ ਸਾਹਿਬ ਜੀ ਉਸ ਵੇਲੇ ਕਹਿਣ ਲੱਗੇ, ਮੈਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭੇਜਿਆ। ਜੇ ਉਹਨਾਂ ਨੇ ਸਿਰ ਤੇ ਹੱਥ ਰੱਖ ਕੇ ਪ੍ਰਚਾਰ ਦੀ ਸੇਵਾ ਲੈਣੀ, ਫਿਰ ਇਹ ਕਾਰਜ ਵੀ ਗੁਰੂ ਹਰਗੋਬਿੰਦ ਸਾਹਿਬ ਨੇ ਆਪ ਹੀ ਸਵਾਰਨੇ ਨੇ। ਤੇ ਸਤਿਗੁਰੂ ਜੀ ਦੀ ਬਾਣੀ ਦਾ ਫੈਸਲਾ ਹੈ ਕਿ ਜਦੋਂ ਅਸੀਂ ਗੁਰੂ ਦੇ ਚਰਨਾਂ ਦੇ ਨਾਲ ਜੁੜੇ ਹੁੰਨੇ ਆ ਨਾ, ਤਾਂ ਉਸ ਵੇਲੇ ਜਿਹੜਾ ਸ਼ੇਰ ਹੈ ਉਹ ਵੀ ਫਿਰ ਬਿੱਲੀ ਦੇ ਵਾਂਗ ਬਣ ਜਾਂਦਾ। ਸਤਿਗੁਰੂ ਜੀ ਦੀ ਬਾਣੀ ਵਿੱਚ ਬਿਲਾਵਲ ਰਾਗ ਦੇ ਅੰਦਰ ਇਹ ਸ਼ਬਦ ਹੈ, ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਅੰਦਰੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਪੈ ਚੀਤਾ। ਜਿਸ ਵੇਲੇ ਗੁਰੂ ਦੇ ਚਰਨਾਂ ਦੇ ਨਾਲ ਸਾਡੀ ਪ੍ਰੀਤ ਬਣੀ ਹੁੰਦੀ, ਜਿਸ ਵੇਲੇ ਸ਼ੇਰ ਆਇਆ ਨਾ, ਤੇ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਤੇਜ ਹੀ ਇੰਨਾ ਕਿ ਸ਼ੇਰ ਸੁੰਦਰ ਸ਼ਾਹ ਫਕੀਰ ਨੂੰ ਉੱਥੇ ਸੁੱਟ ਕੇ ਤੇ ਆਪ ਭੱਜ ਜਾਂਦਾ। ਗਿਆਨੀ ਸਰਜੀਤ ਸਿੰਘ ਸੋਧੀ ਜੀ ਨੇ ਅੰਮ੍ਰਿਤ ਰਸ ਪੋਥੀ ਲਿਖੀ ਹੈ, ਉਹਦੇ ਵਿੱਚ ਵੀ ਉਹਨਾਂ ਬਕਾਇਦਾ ਇਹ ਸਾਰਾ ਇਤਿਹਾਸ ਦਾ ਜ਼ਿਕਰ ਕੀਤਾ। ਜਿਸ ਵੇਲੇ ਸੁੱਟ ਕੇ ਭੱਜ ਗਿਆ ਤੇ ਹੁਣ ਸੁੰਦਰ ਸ਼ਾਹ ਫਕੀਰ ਨਾ ਬਾਬਾ ਬਿਧੀ ਚੰਦ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦਾ, ਬਾਬਾ ਜੀ ਕਿਰਪਾ ਕਰਕੇ ਮੈਨੂੰ ਬਖਸ਼ ਲਵੋ। ਤੇ ਬਾਬਾ ਬਿਧੀ ਚੰਦ ਸਾਹਿਬ ਜੀ ਉਸ ਵੇਲੇ ਕਹਿੰਦੇ, ਕਹਿਣ ਲੱਗੇ, ਭਾਈ ਮੈਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਚਾਰ ਦੀ ਸੇਵਾ ਦੇ ਕੇ ਭੇਜਿਆ ਹੈ ਤੇ ਮੈਂ ਆਪਣੀ ਸੇਵਾ ਕਰਨੇ ਆਇਆ, ਕਿਸੇ ਦੇ ਨਾਲ ਈਰਖਾ ਥੋੜਾ। ਫਿਰ ਸਾਧ ਸੰਗਤ ਐਸਾ ਪ੍ਰੇਮ ਬਣਿਆ ਸੁੰਦਰ ਸ਼ਾਹ ਫਕੀਰ ਦਾ ਬਾਬਾ ਬਿਧੀ ਚੰਦ ਸਾਹਿਬ ਜੀ ਦਾ। ਕੁਝ ਸਮਾਂ ਜਿਸ ਵੇਲੇ ਇਸ ਨਗਰ ਵਿੱਚ ਗਏ, ਕਦੇ ਆਪ ਜੀ ਨੂੰ ਸਮਾਂ ਮਿਲਿਆ ਨਾ ਦੇਵ ਨਗਰ ਜਾਣ ਦਾ, ਤੁਸੀਂ ਵੇਖਿਓ ਇੱਕ ਹੀ ਗੁਰਦੁਆਰਾ ਸਾਹਿਬ ਹੈ, ਪਰ ਇੱਕ ਪਾਸੇ ਉਹ ਮਜ਼ਾਰ ਬਣੀ ਹੋਈ ਹੈ ਤੇ ਇੱਕ ਪਾਸੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਕਿਉਂਕਿ ਜਿਸ ਵੇਲੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਆਉਣ ਲੱਗੇ ਸੀ ਨਾ ਦੇਵ ਨਗਰ ਤੋਂ, ਤੇ ਸੁੰਦਰ ਸ਼ਾਹ ਫਕੀਰ ਤੋਰਨ ਆਇਆ ਸੀ ਬਾਬਾ ਜੀ ਨੂੰ। ਤੇ ਜਿਸ ਵੇਲੇ ਤੋਰਨ ਆਇਆ, ਕਹਿਣ ਲੱਗਾ, ਬਾਬਾ ਜੀ ਅੱਜ ਦੇ ਵਿਛੜੇ ਅਸੀਂ ਕਦੋਂ ਮਿਲਾਂਗੇ? ਤੇ ਬਾਬਾ ਬਿਧੀ ਚੰਦ ਸਾਹਿਬ ਨੇ ਹੱਸਦਿਆਂ ਹੋਇਆਂ ਕਿਹਾ ਸੀ ਕਿ ਫਕੀਰ ਜੀ ਚਿੰਤਾ ਕਾਹਦੀ ਕਰਦੇ ਹੋ, ਅਸੀਂ ਤੇ ਮਰਨਾ ਵੀ ਇਕੱਠਿਆਂ ਹੈ, ਅਸੀਂ ਤੇ ਸੰਸਾਰ ਤੋਂ ਵੀ ਇਕੱਠਿਆਂ ਜਾਣਾ। ਤੇ ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਆਏ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਸ ਪਰਿਵਾਰ ਦੀ ਸਾਂਝ ਫਿਰ ਕਿੱਥੋਂ ਚੱਲਦੀ ਹੈ। ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਆਏ ਨਾ, ਇਤਿਹਾਸ ਵਿੱਚ ਜ਼ਿਕਰ ਆਉਂਦਾ ਗੁਰੂ ਹਰਗੋਬਿੰਦ ਸਾਹਿਬ ਸ਼ਿਕਾਰ ਲਈ ਚੱਲੇ ਸਨ। ਮੀਰੀ ਪੀਰੀ ਦੇ ਮਾਲਕ ਘੋੜੇ ਤੇ ਸਵਾਰ ਹੋਏ ਤੇ ਜਦੋਂ ਬਾਬਾ ਬਿਧੀ ਚੰਦ ਸਾਹਿਬ ਚਰਨਾਂ 'ਚ ਆਏ, ਨਮਸਕਾਰ ਕਰ ਰਹੇ, ਤੇ ਸਤਿਗੁਰੂ ਜੀ ਜਿਸ ਵੇਲੇ ਤੱਕਦੇ ਨੇ ਨਾ, ਤੇ ਬਚਨ ਕਰਨ ਲੱਗੇ, ਕਹਿਣ ਲੱਗੇ, ਬਿਧੀ ਚੰਦ ਜੀ ਆ ਗਏ ਹੋ? ਕਹਿਣ ਲੱਗੇ, ਹਾਂਜੀ ਸਤਿਗੁਰੂ ਜੀ, ਆਪ ਜੀ ਨੇ ਕਿਰਪਾ ਕੀਤੀ, ਦਰਸ਼ਨ ਬਖਸ਼ਿਸ਼ ਕੀਤੇ ਨੇ। ਸਤਿਗੁਰੂ ਜੀ ਕਹਿਣ ਲੱਗੇ ਕਹਿਣ ਲੱਗੇ ਬਾਬਾ ਜੀ, ਛੇਤੀ ਨਾਲ ਉਸੇ ਨਗਰ ਵਿੱਚ ਵਾਪਸ ਚਲੇ ਜਾਵੋ ਜਿੱਥੋਂ ਆਏ ਜੀ। ਤਾਂ ਉਸ ਵੇਲੇ ਫਿਰ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਬੜਾ ਜੀ ਕਰਦਾ ਤੁਹਾਡੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਾਂ, ਹੁਣ ਕਿਰਪਾ ਕੀਤੀ, ਇਹ ਸਮਾਂ ਮਿਲਿਆ, ਕੁਝ ਸਮਾਂ ਤੇ ਰਹਿ ਕੇ ਤੁਹਾਡੇ ਚਰਨਾਂ 'ਚ ਸੇਵਾ ਕਰ ਸਕਾਂ। ਤਾਂ ਬਾਬਾ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਫਿਰ ਕਹਿਣ ਲੱਗੇ ਕਹਿਣ ਲੱਗੇ ਬਾਬਾ ਜੀ, ਛੇਤੀ ਨਾਲ ਉਸੇ ਨਗਰ ਦੇ ਵਿੱਚ ਵਾਪਸ ਪਹੁੰਚੋ। ਤੇ ਜਿਸ ਵੇਲੇ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਨਾ ਜਿਹੜਾ ਗਲ ਵਿੱਚ ਪੱਲਾ ਪਾਇਆ ਹੋਇਆ ਸੀ, ਹਜੂਰੀਆ ਪਾਇਆ ਹੋਇਆ, ਲਾਹ ਕੇ ਨਾ ਤੇ ਘੋੜੇ ਨੂੰ ਝਾੜਨ ਲੱਗ ਪਏ, ਸੇਵਾ ਕਰਦੇ ਤੇ ਨਾਲ ਬੇਨਤੀ ਕਰਦੇ, ਸਤਿਗੁਰੂ ਜੀ, ਮੇਰਾ ਜੀ ਕਰਦਾ ਹੈ ਤੁਹਾਡੇ ਚਰਨਾਂ ਦੇ ਵਿੱਚ ਰਹਿ ਕੇ ਮੈਂ ਸੇਵਾ ਕਰ ਸਕਾਂ। ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਬਾਬਾ ਜੀ, ਸਾਡਾ ਵੀ ਜੀ ਨਹੀਂ ਕਰਦਾ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸ ਪੜ੍ਹੀਏ, ਸਤਿਗੁਰੂ ਜੀ ਦੇ ਪੰਜ ਪੁੱਤ ਨੇ। ਵੱਡੇ ਨੇ ਬਾਬਾ ਗੁਰਦਿੱਤਾ ਜੀ, ਦੂਜੇ ਬਾਬਾ ਅਣੀ ਰਾਏ ਜੀ, ਤੀਜੇ ਨੇ ਬਾਬਾ ਅਟਲ ਰਾਏ ਜੀ, ਚੌਥੇ ਬਾਬਾ ਸੂਰਜਮੱਲ ਜੀ ਤੇ ਪੰਜਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ। ਇੱਕ ਧੀ ਹੈ ਬੀਬੀ ਵੀਰੋ ਜੀ। ਪੰਜਾਂ ਪੁੱਤਰਾਂ ਦੇ ਵਿੱਚੋਂ ਤਿੰਨ ਪੁੱਤਰਾਂ ਦਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੰਤਿਮ ਸੰਸਕਾਰ ਆਪਣੇ ਹੱਥੀਂ ਕੀਤਾ ਹੈ, ਬਾਬਾ ਗੁਰਦਿੱਤਾ ਜੀ ਦਾ, ਬਾਬਾ ਸੂਰਜਮੱਲ ਜੀ ਦਾ ਤੇ ਬਾਬਾ ਅਟਲ ਰਾਏ ਜੀ ਦਾ। ਤਿੰਨ ਪੁੱਤਰਾਂ ਦਾ ਅੰਤਿਮ ਸੰਸਕਾਰ ਵੀ ਸਤਿਗੁਰੂ ਜੀ ਨੇ ਆਪਣੇ ਹੱਥੀਂ ਕੀਤਾ, ਪਰ ਸਤਿਗੁਰੂ ਜੀ ਦੇ ਨੇਤਰਾਂ ਦੇ ਵਿੱਚ ਜਲ ਨਹੀਂ ਆਇਆ। ਜਦੋਂ ਇਸ ਜਦੋਂ ਅਸੀਂ ਪੜ੍ਹਦੇ ਨਾ ਗੁਰਪ੍ਰਤਾਪ ਸੂਰਜ ਗ੍ਰੰਥ ਨੂੰ, ਉਸ ਵਿੱਚ ਜ਼ਿਕਰ ਆਉਂਦਾ ਦੋ ਵਾਰ ਸਤਿਗੁਰੂ ਜੀ ਦੇ ਨੇਤਰਾਂ 'ਚ ਜਲ ਆਇਆ। ਜਿਸ ਵੇਲੇ ਬਾਬਾ ਬਿਧੀ ਚੰਦ ਸਾਹਿਬ ਕਹਿਣ ਲੱਗੇ ਨਾ, ਮੇਰਾ ਜਾਣ ਨੂੰ ਅਜੇ ਜੀ ਨਹੀਂ ਕਰਦਾ, ਤੇ ਸਤਿਗੁਰੂ ਜੀ ਘੋੜੇ ਤੋਂ ਉਤਰ ਆਏ ਤੇ ਗਲ ਨਾਲ ਲਾ ਲਿਆ ਤੇ ਬਚਨ ਕੀਤਾ ਸੀ, ਬਿਧੀ ਚੰਦਾ, ਸਾਡਾ ਵੀ ਜੀ ਨਹੀਂ ਕਰਦਾ ਸੀ ਤੈਨੂੰ ਭੇਜ ਦਈਏ, ਪਰ ਉਸ ਬਚਨ ਦਾ ਕੀ ਕਰੇਗਾ ਜਿਹੜਾ ਉਸ ਫਕੀਰ ਦੇ ਨਾਲ ਕਰਕੇ ਆਇਆ, ਕਿਉਂਕਿ ਸਤਿਗੁਰੂ ਜੀ ਘਟ ਘਟ ਕੇ ਅੰਤਰ ਕੀ ਜਾਣਦੇ ਨੇ ਨਾ। ਜਿਸ ਵੇਲੇ ਬਚਨ ਕੀਤਾ, ਫਿਰ ਉਸੇ ਤਰ੍ਹਾਂ ਹੀ ਸਤਿਗੁਰੂ ਜੀ ਤੋਂ ਆਗਿਆ ਲੈ ਕੇ ਜਦੋਂ ਤੁਰਨ ਲੱਗੇ ਨਾ, ਕਿ ਸਤਿਗੁਰੂ ਜੀ ਕਹਿਣ ਲੱਗੇ, ਬੜੀ ਸੇਵਾ ਕੀਤੀ ਬਾਬਾ ਬਿਧੀ ਚੰਦ ਸਾਹਿਬ ਜੀ, ਜੋ ਮੰਗਣਾ ਮੰਗ ਲਵੋ। ਤੇ ਹੱਥ ਜੋੜ ਕੇ ਬੇਨਤੀ ਕੀਤੀ ਸੀ, ਸਤਿਗੁਰੂ ਜੀ, ਜੇ ਤਰੁੱਠੇ ਹੋ ਨਾ, ਕਿਰਪਾ ਕਰਿਓ ਇਸੇ ਤਰ੍ਹਾਂ ਤੁਹਾਡੇ ਚਰਨਾਂ ਦੇ ਨਾਲ ਮੇਰੀ ਪੁਸ਼ਤੈਨੀ ਸਾਂਝ ਬਣੀ ਰਹੇ, ਇਸੇ ਤਰ੍ਹਾਂ ਤੁਹਾਡੇ ਚਰਨਾਂ ਦੇ ਨਾਲ ਪਿਆਰ, ਇਸੇ ਤਰ੍ਹਾਂ ਜਿਹੜਾ ਤੁਹਾਡੇ ਚਰਨਾਂ ਦੇ ਨਾਲ ਸਿਦਕ, ਇਸੇ ਤਰ੍ਹਾਂ ਨੇਹੁ ਜਿਹੜਾ ਬਣਿਆ ਰਵੇ। ਤੇ ਗੁਰੂ ਹਰਗੋਬਿੰਦ ਸਾਹਿਬ ਨੇ ਵੀ ਉਸ ਵੇਲੇ ਫਿਰ ਗਲ ਨਾਲ ਲਾ ਕੇ ਇਹ ਬਚਨ ਕੀਤਾ ਸੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਭਾਉ ਭਗਤ ਦੀਨਾ, ਕਮੀ ਕਛ ਨਾਹੀ ਬਿਧੀ ਚੰਦਾ, ਤੇਰੇ ਘਰ ਵਿੱਚ ਕਿਸੇ ਚੀਜ਼ ਦੀ ਕਦੇ ਕਮੀ ਨਹੀਂ ਜਾਵੇਗੀ। ਉਸੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਦੀ ਅੰਸ਼ ਬੰਸ ਦੇ ਵਿੱਚੋਂ ਬ੍ਰਹਮ ਗਿਆਨੀ ਸ਼੍ਰੀ ਮਾਨ ਸੰਤ ਬਾਬਾ ਦਇਆ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਅਸੀਂ ਸਾਲਾਨਾ ਬਰਸੀ ਸਮਾਗਮ ਦੇ ਵਿੱਚ ਇਕੱਤਰ ਹੋਏ ਹਾਂ। ਭਾਈ ਗੁਰਦਾਸ ਜੀ ਆਪਣੇ ਕਵਿਤ ਸਵਈਆਂ ਦੇ ਵਿੱਚ ਬੜਾ ਸੁੰਦਰ ਬਿਆਨ ਕਰਦੇ, ਜੇਤੇ ਫੂਲ ਫੂਲੇ ਤੇਤੇ ਲਾਗਤ ਨਾ ਦਰਮ, ਲਾਗਤ ਹੈ ਦਰਮ ਪਰ ਪੱਕ ਨਾ ਸਕਲ ਹੈ। ਕਹਿੰਦੇ ਇੱਕ ਫਲ ਵਾਲਾ ਦਰਖਤ ਹੋਵੇ ਨਾ, ਉਹਦੇ ਉੱਤੇ ਜਿੰਨੇ ਫੁੱਲ ਲੱਗਦੇ ਨੇ, ਓਨੇ ਅੱਗੇ ਜਾ ਕੇ ਫਲ ਨਹੀਂ ਬਣਦੇ। ਅਸੀਂ ਵੇਖਦੇ ਨਾ, ਕਿਸੇ ਅਸੀਂ ਬੂਟੇ ਦੀ ਉਦਾਹਰਣ ਲੈ ਲਈਏ, ਅੰਬ ਦੇ ਦਰਖਤ ਦੀ ਉਦਾਹਰਣ ਲੈ ਲਈਏ, ਅਮਰੂਦਾਂ ਦੇ ਬੂਟੇ ਦੀ ਉਦਾਹਰਣ ਲੈ ਲਈਏ, ਜਿੰਨੇ ਫੁੱਲ ਲੱਗਦੇ ਨੇ ਓਨੇ ਅੱਗੇ ਜਾ ਕੇ ਫਲ ਨਹੀਂ ਲੱਗਦੇ। ਜੇਤੇ ਫੂਲ ਫੂਲੇ ਤੇਤੇ ਲਾਗਤ ਨਾ ਦਰਮ, ਲਾਗਤ ਹੈ ਦਰਮ ਪਰ ਪੱਕ ਨਾ ਸਕਲ ਹੈ। ਤੇ ਜਿੰਨੇ ਫੁੱਲ ਲੱਗੇ ਹੁੰਦੇ ਉਹਨਾਂ ਵਿੱਚੋਂ ਘੱਟ ਫੁੱਲ ਹੁੰਦੇ ਨੇ ਜਿਨ੍ਹਾਂ ਵਿੱਚ ਫਲ ਪੈਂਦਾ ਏ, ਤੇ ਉਹਨਾਂ ਫਲ ਵਾਲਿਆਂ ਦੇ ਵਿੱਚੋਂ ਵੀ ਘੱਟ ਅਜਿਹੇ ਫੁੱਲ ਹੁੰਦੇ ਨੇ ਜਿਨ੍ਹਾਂ ਦਾ ਸਾਧ ਸੰਗਤ ਜੀ ਅੱਗੇ ਫਲ ਜਿਹੜਾ ਚੰਗੀ ਤਰ੍ਹਾਂ ਰਸਦਾਇਕ ਬਣਦਾ। ਕਿਉਂਕਿ ਕੁਝ ਫਲ ਹੁੰਦਾ ਜਿਹੜਾ ਹਨੇਰੀ ਦੇ ਨਾਲ ਟੁੱਟ ਕੇ ਡਿੱਗ ਪੈਂਦਾ, ਕੁਝ ਹੁੰਦਾ ਜਿਹਨੂੰ ਬੱਚੇ ਡੰਡੇ ਮਾਰ ਕੇ, ਰੋੜੇ ਆਦਿਕ ਮਾਰ ਕੇ ਝਾੜ ਦਿੰਦੇ। ਦੂਜੀ ਉਦਾਹਰਨ ਦਿੰਦੇ, ਜੇਤੇ ਸੁਨ ਸੁਤ ਜਨਮਤ ਜੀਅਤ ਨਾ ਰਹੇ ਤੇਤੇ। ਭਾਈ ਗੁਰਦਾਸ ਜੀ ਕਹਿੰਦੇ ਬੜੇ ਬੱਚੇ ਸੰਸਾਰ ਵਿੱਚ ਪੈਦਾ ਹੁੰਦੇ ਨੇ, ਪਰ ਉਹਨਾਂ ਵਿੱਚੋਂ ਘੱਟ ਹੁੰਦੇ ਨੇ ਜਿਨ੍ਹਾਂ ਨੇ ਜਿਨ੍ਹਾਂ ਦੀ ਪਰਮਾਤਮਾ ਨੇ ਬੜੀ ਲੰਮੀ ਉਮਰ ਲਿਖੀ ਹੋਵੇ। ਜੇਤੇ ਸੁਤ ਜਨਮਤ ਜੀਅਤ ਨਾ ਰਹੇ ਤੇਤੇ, ਜੀਅਤ ਹੈ ਜੇਤੇ ਤੇਤੇ ਕੁਲ ਨਾ ਕਮਲ ਹੈ। ਤੇ ਕਹਿੰਦੇ ਲੰਮੀਆਂ ਉਮਰਾਂ ਵਾਲਿਆਂ ਦੇ ਵਿੱਚੋਂ ਵੀ ਘੱਟ ਹੁੰਦੇ ਨੇ ਜਿਹੜੇ ਆਪਣਾ ਨਾਮ, ਆਪਣੇ ਮਾਤਾ ਪਿਤਾ ਦਾ, ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਦੇ ਨੇ। ਫਿਰ ਤੀਸਰੀ ਉਦਾਹਰਨ ਦਿੰਦੇ ਨੇ, ਜਲ ਮੇ ਦਲ ਮਿਲ ਜਾਤ ਜੇਤੇ ਸੁਭਟ ਨਾ ਹੋਏ ਤੇਤੇ, ਜੇਤਕ ਸੁਭਟ ਜੂਝ ਮਰਨ ਨਾ ਥਲ ਹੈ। ਕਹਿਣ ਲੱਗੇ ਸ਼ਸਤਰ ਸਜਾ ਕੇ ਜੰਗ ਦੇ ਮੈਦਾਨ ਵਿੱਚ ਬੜੇ ਉਤਰ ਜਾਂਦੇ ਨੇ, ਪਰ ਕੁਝ ਅਜਿਹੇ ਹੁੰਦੇ ਜਿਨ੍ਹਾਂ ਦੀ ਤੇ ਮਜਬੂਰੀ ਹੁੰਦੀ ਜੰਗ ਦੇ ਮੈਦਾਨ ਵਿੱਚ ਉਤਰਨਾ, ਜਿਹੜੇ ਤਨਖਾਹ ਲੈਣ ਵਾਲੇ ਹੁੰਦੇ ਨੇ। ਪਰ ਕੁਝ ਹੁੰਦੇ ਨੇ ਜਿਹੜੇ ਤਨਖਾਹ ਤੋਂ ਉੱਪਰ ਉੱਠ ਕੇ ਭਾਵਨਾ ਦੇ ਨਾਲ ਸੇਵਾ ਕਰਨ ਵਾਲੇ ਹੁੰਦੇ ਨੇ। ਦਲ ਮਿਲ ਜਾਤ ਜੇਤੇ ਸੁਭਟ ਨਾ ਹੋਏ ਤੇਤੇ। ਭਾਈ ਗੁਰਦਾਸ ਜੀ ਕਹਿੰਦੇ ਜਿੰਨੇ ਸ਼ਸਤਰ ਸਜਾ ਕੇ ਮੈਦਾਨ ਵਿੱਚ ਉਤਰਦੇ ਨੇ ਸਾਰੇ ਸੂਰਮੇ ਨਹੀਂ ਹੁੰਦੇ, ਪਰ ਜਿਹੜੇ ਸੂਰਮੇ ਹੁੰਦੇ ਨੇ ਉਹਨਾਂ ਦੇ ਵਿੱਚੋਂ ਵੀ ਵਿਰਲੇ ਹੁੰਦੇ ਨੇ ਜਿਹੜੇ ਜੰਗ ਦੇ ਮੈਦਾਨ ਵਿੱਚ ਇਹ ਸੋਚ ਕੇ ਉਤਰਨੇ ਉਤਰਦੇ ਨੇ ਜਾਂ ਤੇ ਅੱਜ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋਵਾਂਗੇ ਤੇ ਜਾਂ ਫਤਿਹ ਪ੍ਰਾਪਤ ਕਰਾਂਗੇ। ਕਿਉਂਕਿ ਸੂਰਮਾ ਜੰਗ ਦੇ ਮੈਦਾਨ ਵਿੱਚੋਂ ਦੋ ਹੀ ਹਾਲਤਾਂ ਦੇ ਵਿੱਚ ਵਾਪਸ ਆਉਂਦਾ, ਜਾਂ ਤੇ ਜੰਗ ਦੇ ਮੈਦਾਨ ਵਿੱਚ ਜੂਝਦਿਆਂ ਹੋਇਆਂ ਸ਼ਹੀਦ ਹੋ ਜਾਵੇ ਤੇ ਸਾਧ ਸੰਗਤ ਜੀ ਉਹਦਾ ਸਰੀਰ, ਉਹਦੀ ਦੇਹ ਵਾਪਸ ਆਉਂਦੀ ਹੈ, ਤੇ ਜੇ ਜੰਗ ਦੇ ਮੈਦਾਨ ਵਿੱਚ ਉਸ ਨੂੰ ਫਤਿਹ ਪ੍ਰਾਪਤ ਹੋ ਜਾਵੇ ਫਿਰ ਭੇਰੀਆਂ ਵਜਾਉਂਦਿਆਂ ਹੋਇਆਂ, ਚੜ੍ਹਦੀ ਕਲਾ ਦੇ ਜੈਕਾਰੇ ਲਾਉਂਦਿਆਂ ਹੋਇਆਂ ਸੂਰਮਾ ਵਾਪਸ ਆਉਂਦਾ। ਭਾਈ ਗੁਰਦਾਸ ਜੀ ਕਹਿੰਦੇ ਦਲ ਮਿਲ ਜਾਤ ਜੇਤੇ ਸੁਭਟ ਨਾ ਹੋਏ ਤੇਤੇ, ਜੇਤਕ ਸੁਭਟ ਜੂਝ ਮਰਨ ਨਾ ਥਲ ਹੈ, ਆਰਸੀ ਗੁਰਸਿੱਖ ਸਭ ਹੀ ਕਹਾਵੇ। ਕਹਿਣ ਨੂੰ ਸਾਰੇ ਕਹਿੰਦੇ ਨੇ ਕਿ ਮੈਂ ਗੁਰੂ ਦਾ ਸਿੱਖ ਹਾਂ, ਗੁਰੂ ਦਾ ਸਿੱਖ ਹਾਂ, ਪਾਵਕ ਪ੍ਰਗਾਸ ਪਏ ਵਿਰਲੇ ਅਚਲ ਹੈ। ਪਰ ਕਹਿਣ ਲੱਗੇ ਜਦੋਂ ਪਰਮਾਤਮਾ ਦੀ ਕਸਵੱਟੀ ਦੀ ਗੱਲ ਆਉਂਦੀ ਹੈ ਨਾ, ਵਿਰਲੇ ਹੁੰਦੇ ਜਿਹੜੇ ਇਸ ਕਸਵੱਟੀ ਦੇ ਉੱਤੇ ਪੂਰੇ ਉਤਰਦੇ ਨੇ। ਕਿਉਂਕਿ ਜਿਸ ਵੇਲੇ ਸੁਨਿਆਰਾ ਸੋਨੇ ਨੂੰ ਸ਼ੁੱਧ ਕਰਦਾ ਹੈ ਨਾ, ਤਾਂ ਉਸ ਵੇਲੇ ਕੁਠਾਲੀ ਦੇ ਵਿੱਚ ਪਾ ਕੇ ਅੱਗ ਦਾ ਸੇਕ ਦਿੰਦਾ ਹੈ।
ਤੇ ਜਿਹੜਾ ਤੇ ਅਸ਼ੁੱਧ ਸੋਨਾ ਹੁੰਦਾ ਨਾ, ਉਹ ਕੁਠਾਰੀ ਦੇ ਵਿੱਚ ਠਹਿਰਦਾ ਨਹੀਂ। ਭਾਈ ਗੁਰਦਾਸ ਜੀ ਨੇ ਇੱਕ ਥਾਂ ਹੋਰ ਜ਼ਿਕਰ ਕੀਤਾ, ਕੰਚਨ ਅਸ਼ੁੱਧ ਜਿਉ ਕੁਠਾਰੀ ਠਹਿਰਾਤ ਨਾਹੀ, ਸ਼ੁੱਧ ਭੈ ਨਿਹਚਲ ਛਬ ਕੇ ਸ਼ਗਤ ਹੈ। ਜਿਸ ਵੇਲੇ ਸੋਨਾ ਅਸ਼ੁੱਧ ਹੁੰਦਾ ਨਾ, ਇੱਧਰ ਉੱਧਰ ਭੁੜਕਦਾ ਹੈ, ਪਰ ਜਿਸ ਵੇਲੇ ਅੱਗ ਦੇ ਤਾਪਮਾਨ ਦੇ ਨਾਲ ਸ਼ੁੱਧ ਹੋ ਜਾਂਦਾ ਨਾ, ਫਿਰ ਇੱਕ ਥਾਂ ਠਹਿਰ ਜਾਂਦਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜਾ ਅਜੇ ਮਨ ਕਰਕੇ ਗੁਰੂ ਦੇ ਚਰਨਾਂ ਦੇ ਨਾਲ ਨਹੀਂ ਨਾ ਜੁੜਿਆ ਹੁੰਦਾ, ਉਹ ਫਿਰ ਅਸ਼ੁੱਧ ਸੋਨੇ ਵਾਂਗ ਇੱਧਰ ਉੱਧਰ ਉਡਾਰੀਆਂ ਮਾਰਦਾ। ਕਦੇ ਦੰਭੀਆਂ ਪਖੰਡੀਆਂ ਦੇ ਕੋਲ ਭੱਜ ਗਿਆ, ਕਦੇ ਕਿਤੇ ਚਲਾ ਗਿਆ, ਕਦੇ ਕਿਤੇ ਚਲਿਆ ਗਿਆ। ਪਰ ਜਦੋਂ ਗੁਰੂ ਦੀ ਕਿਰਪਾ ਹੋਵੇ, ਜਦੋਂ ਮਨ ਇੱਕ ਥਾਂ ਸਥਿਰ ਹੋ ਜਾਂਦਾ ਨਾ, ਭਾਈ ਗੁਰਦਾਸ ਜੀ ਕਹਿੰਦੇ, ਆਰਸੀ ਗੁਰਸਿੱਖ ਸਭ ਹੀ ਕਹਾਵੈ, ਪਾਵਕ ਪ੍ਰਗਾਸ ਪੈ ਵਿਰਲੇ ਅਚਲ ਹੈ। ਜਿਸ ਤਰ੍ਹਾਂ ਫਿਰ ਸੋਨਾ ਇੱਕ ਥਾਂ ਤੇ ਠਹਿਰ ਜਾਂਦਾ ਨਾ, ਇਸੇ ਤਰ੍ਹਾਂ ਗੁਰੂ ਦਾ ਸਿੱਖ ਵੀ ਫਿਰ ਸੱਚੇ ਗੁਰੂ ਦੇ ਚਰਨਾਂ ਦੇ ਵਿੱਚ ਇਕਾਗਰਤਾ ਦੇ ਨਾਲ ਬੈਠ ਜਾਂਦਾ, ਆਪਣਾ ਮਨ ਗੁਰੂ ਦੇ ਚਰਨਾਂ ਦੇ ਵਿੱਚ ਇਕਾਗਰ ਕਰ ਜਾਂਦਾ। ਭਾਈ ਗੁਰਦਾਸ ਜੀ ਸਾਨੂੰ ਸਮਝਾ ਰਹੇ, ਭਾਈ ਅਸਲੀ ਸਿੱਖ ਉਹ ਹੁੰਦਾ ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਸਤਿਗੁਰੂ ਜੀ ਦੇ ਬਚਨਾਂ ਨੂੰ ਕਮਾਉਂਦਾ। ਗੁਰ ਕਹਿਆ ਸਾ ਕਾਰ ਕਮਾਵੋ, ਜੋ ਸਤਿਗੁਰੂ ਜੀ ਬਚਨ ਕਰਦੇ ਨੇ, ਜੋ ਗੁਰ ਕਹੇ, ਜੋ ਸਤਿਗੁਰੂ ਜੀ ਕਿਰਪਾ ਕਰਦੇ, ਜੋ ਬਚਨ ਸਤਿਗੁਰੂ ਜੀ ਕਿਰਪਾ ਕਰਕੇ ਕਰਦੇ, ਜਿਹੜਾ ਬਚਨ ਉਹ ਸਿੱਖ ਉਹਨਾਂ ਬਚਨਾਂ ਤੇ ਪਹਿਰਾ ਦਿੰਦਾ, ਸਤਿਗੁਰੂ ਜੀ ਦੀ ਅਪਾਰ ਉਹਨਾਂ ਤੇ ਕਿਰਪਾ ਹੁੰਦੀ। ਉਹਨਾਂ ਪਰਥਾਏ ਸਤਿਗੁਰੂ ਜੀ ਬਾਣੀ ਵਿੱਚ ਕਿਰਪਾ ਕਰਦੇ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਵੱਡਿਆਂ ਭਾਗਾਂ ਵਾਲੇ ਹਾਂ ਜੋ ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਸ਼੍ਰੀ ਮਾਨ ਸੰਤ ਬਾਬਾ ਦਇਆ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਇਸ ਇਲਾਕੇ ਦੇ ਵੱਡੇ ਪਰ ਉਪਕਾਰ ਕੀਤੇ, ਵੱਡੀਆਂ ਸੇਵਾਵਾਂ ਨਿਭਾਈਆਂ, ਤਿਨਾਂ ਦੀ ਯਾਦ ਵਿੱਚ ਜੁੜੇ ਹਾਂ। ਸਾਰੇ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਦਵੋ ਤਾਂ ਕਿ ਅਸੀਂ ਵੀ ਇਸ ਸੰਸਾਰ ਤੇ ਆਏ ਸਫਲ ਹੋ ਸਕੀਏ। ਵਿਚਾਰਾਂ ਕਰਦਿਆਂ ਬਹੁਤ ਗਲਤੀਆਂ ਹੋ ਗਈਆਂ, ਗੁਰੂ ਸਾਹਿਬ ਆਪ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ। ਭਾਈ ਵੀਰ ਸਿੰਘ ਜੀ ਦੇ ਬੋਲ ਨੇ, ਰਹੀ ਵਾਸਤੇ ਘਾਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਸਕਾਈ ਕੰਨੀ। ਸਮਾਂ ਕਦੇ ਠਹਿਰਦਾ ਨਹੀਂ, ਸਮਾਂ ਆਪਣੀ ਚਾਲੇ ਚੱਲਦਾ ਜਾਂਦਾ ਹੈ। ਭਾਈ ਨੰਦ ਲਾਲ ਜੀ ਦੇ ਬੋਲ ਨੇ, ਆਗੇ ਸਮਝ ਚੱਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਜਿਹੜਾ ਸਮਾਂ ਬਤੀਤ ਹੋ ਗਿਆ ਹੋ ਗਿਆ, ਜਿਹੜਾ ਸਮਾਂ ਸਾਡੇ ਕੋਲ ਹੈ, ਸਤਿਗੁਰੂ ਜੀ ਦੀ ਬਾਣੀ ਪੜ੍ਹਦਿਆਂ ਹੋਇਆਂ, ਸਤਿਗੁਰੂ ਜੀ ਦੇ ਬਚਨਾਂ ਨੂੰ ਕਮਾਉਂਦਿਆਂ ਹੋਇਆਂ ਇਸ ਸਮੇਂ ਨੂੰ ਸਫਲ ਬਣਾ ਲਈਏ। ਸਤਿਗੁਰੂ ਜੀ ਦੇ ਕਿਰਪਾ, ਸਤਿਗੁਰੂ ਜੀ ਦੀ ਬਖਸ਼ਿਸ਼ ਹੈ ਜੋ, ਕਿਉਂਕਿ ਜਿਸ ਵੇਲੇ ਨਾਦਰ ਸ਼ਾਹ ਵੀ ਚੜ੍ਹਾਈ ਕਰਕੇ ਆਇਆ ਨਾ, ਤੇ ਉਸਨੇ ਜੰਗਲੀਏ ਨੂੰ ਪੁੱਛਿਆ ਸੀ, ਇਹਨਾਂ ਸਿੱਖਾਂ ਕੋਲ ਕਿਹੜੀ ਤਾਕਤ ਹੈ?
ਕਿ ਮੇਰੇ ਅੱਗੇ ਤੇ ਦਿੱਲੀ ਦਾ ਬਾਦਸ਼ਾਹ ਵੀ ਨਹੀਂ ਟਿਕਿਆ, ਮੇਰੇ ਅੱਗੇ ਵੱਡਿਆਂ ਵੱਡਿਆਂ ਦੇ ਹੱਥ ਖੜੇ ਹੋ ਗਏ, ਪਰ ਇਹ ਸਿੱਖ ਲਗਾਤਾਰ ਮੇਰੇ ਤੇ ਹਮਲਾ ਕਰਦੇ ਰਹੇ ਨੇ। ਤਾਂ ਉਸ ਵੇਲੇ ਜ਼ਕਰੀਏ ਨੇ ਦੱਸਿਆ ਸੀ, ਮੁਰਸ਼ਦ ਇਨਕੋ ਬੜੀ ਭਇਓ ਹੈ, ਇਨਕੋ ਆਪੇ ਹਯਾਤ ਦਿਓ ਹੈ, ਕਿ ਇਹਨਾਂ ਦਾ ਜਿਹੜਾ ਗੁਰੂ ਹੈ ਨਾ, ਜਿਹੜਾ ਮੁਰਸ਼ਦ ਹੈ, ਉਹ ਬੜਾ ਬਲ ਵਾਲਾ ਸੀ। ਉਹਨੇ ਇਹਨੂੰ ਖੰਡੇ ਬਾਟੇ ਦੀ ਪਹੁਲ ਦਿੱਤੀ ਹੋਈ ਹੈ, ਜਿਸ ਖੰਡੇ ਬਾਟੇ ਦੀ ਪਹੁਲ ਨੂੰ ਛਕ ਕੇ ਇਹ ਮੌਤ ਨੂੰ ਵੀ ਮਖੌਲਾਂ ਕਰਦੇ। ਸਾਧ ਸੰਗਤ ਜੀ, ਵੇਖੋ, ਦੁਸ਼ਮਣ ਇਸ ਚੀਜ਼ ਨੂੰ ਜਾਣ ਗਿਆ ਕਿ ਸਤਿਗੁਰੂ ਜੀ ਨੇ ਵੱਡਾ ਪਰਉਪਕਾਰ ਕੀਤਾ, ਪਰ ਅੱਜ ਅਸੀਂ ਸਿੱਖ ਹੋਣ ਤੇ ਵੀ, ਸਾਧ ਸੰਗਤ ਜੀ, ਇਹ ਸਤਿਗੁਰੂ ਜੀ ਦੇ ਪਰ ਉਪਕਾਰ ਨੂੰ ਕਮਾ ਨਹੀਂ ਰਹੇ। ਜਿਨ੍ਹਾਂ ਖੰਡੇ ਬਾਟੇ ਦੀ ਪਹੁਲ ਪ੍ਰਾਪਤ ਕੀਤੀ ਹੈ, ਅਰਦਾਸ ਕਰੀਏ, ਸਤਿਗੁਰੂ ਜੀ ਸਾਡੀ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭ ਜਾਵੇ। ਤੇ ਜੇ ਖੰਡੇ ਬਾਟੇ ਦੀ ਪਹੁਲ ਅਜੇ ਪ੍ਰਾਪਤ ਨਹੀਂ ਕੀਤੀ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਸਤਿਗੁਰੂ ਜੀ ਸਾਡੇ ਤੇ ਵੀ ਕਿਰਪਾ ਕਰੋ, ਅਸੀਂ ਵੀ ਗੁਰੂ ਵਾਲੇ ਬਣ ਸਕੀਏ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।